ਆਯੁਰਵੈਦਿਕ ਦੇ ਮੁਤਾਬਿਕ ਭੁੰਨੀ ਹੋਈ ਅਦਰਕ ਖਾਣ ਦੇ ਕੀ ਕੀ ਫਾਇਦੇ ਨੇ, ਅੱਜ ਅਸੀਂ ਗੱਲਬਾਤ ਕਰਾਂਗੇ। ਵੈਸੇ ਤਾਂ ਅਦਰਕ ਖਾਣ ਦੇ ਕਾਫੀ ਫਾਇਦੇ ਨੇ, ਪਰ ਉੱਥੇ ਹੀ ਭੁੰਨੀ ਹੋਈ ਅਦਰਕ ਖਾਣਾ ਉਸਦੇ ਕੀ ਫਾਇਦੇ ਨੇ, ਉਹ ਅੱਜ ਗੱਲ ਕਰਾਂਗੇ ਆਪਾਂ। ਵੈਸੇ ਤਾਂ ਅਦਰਕ ਸਰਦੀਆਂ ਦੇ ਵਿੱਚ ਬਹੁਤ ਹੀ ਜ਼ਿਆਦਾ ਗੁਣਕਾਰੀ ਹੁੰਦੀ ਹੈ, ਪਰ ਉੱਥੇ ਹੀ ਗੱਲ ਕੀਤੀ ਜਾਵੇ ਤਾਂ ਭੁੰਨੀਆਂ ਹੋਈਆਂ ਜਿਹੜੀਆਂ ਅਦਰਕ ਹੁੰਦੀਆਂ ਨੇ, ਉਹ ਲੋਕਾਂ ਵਾਸਤੇ ਵਰਦਾਨ ਵੀ ਸਾਬਿਤ ਹੁੰਦੀਆਂ ਨੇ। ਭੁੰਨੀ ਹੋਈ ਅਦਰਕ ਨੂੰ ਕਈ ਤਰ੍ਹਾਂ ਦੇ ਨਾਲ ਡਾਈਟ ਦੇ ਵਿੱਚ ਐਡ ਕੀਤਾ ਜਾ ਸਕਦਾ ਹੈ, ਜਿਸ ਤੋਂ ਬਾਅਦ ਸਰੀਰ ਨੂੰ ਕਾਫੀ ਲਾਭ ਦੇਖਣ ਨੂੰ ਮਿਲਦੇ ਨੇ ਅਤੇ ਜਿਸ ਦੇ ਨਾਲ ਸਰੀਰ ਜਿਹੜਾ ਉਹ ਵੀ ਤੰਦਰੁਸਤ ਰਹਿੰਦਾ। ਹੁਣ ਗੱਲ ਕਰਦੇ ਹਾਂ ਕਿ ਅਦਰਕ ਖਾਣ ਦੇ ਕੀ ਫਾਇਦੇ ਨੇ। ਰੋਜ਼ਾਨਾ ਅਗਰ ਅਸੀਂ ਭੁੰਨੀ ਹੋਈ ਅਦਰਕ ਖਾਂਦੇ ਹਾਂ ਤਾਂ ਉਸ ਦੇ ਨਾਲ ਪਾਚਨ ਕਿਰਿਆ ਵੀ ਤੇਜ਼ ਹੋ ਜਾਂਦੀ ਹੈ ਅਤੇ ਜਿਸ ਦੇ ਨਾਲ ਕਈ ਮੁਸ਼ਕਲਾਂ ਦੂਰ ਹੋ ਜਾਂਦੀਆਂ ਨੇ। ਜਿਹੜੇ ਵੀ ਰੋਜ਼ ਭੁੰਨੀ ਹੋਈ ਅਦਰਕ ਖਾਂਦੇ ਨੇ, ਉਸ ਦੇ ਨਾਲ ਨਾਲ ਅਸੀਂ ਗੱਲ ਕਹਿ ਸਕਦੇ ਹਾਂ ਕਿ ਪਾਚਨ ਕਿਰਿਆ ਜਿਹੜੀ ਹੈ, ਪਾਚਨ ਕਿਰਿਆ ਦੇ ਨਾਲ ਜਿੰਨੀ ਵੀ ਜੁੜੀਆਂ ਸਮੱਸਿਆਵਾਂ ਨੇ, ਉਹ ਦੂਰ ਹੋ ਸਕਦੀਆਂ ਨੇ। ਉਸ ਦੇ ਨਾਲ ਨਾਲ ਭੁੰਨੀ ਹੋਈ ਅਦਰਕ ਖਾਣ ਦੇ ਨਾਲ ਜੋੜਾਂ ਦਾ ਦਰਦ ਜਿਹੜਾ ਉਸ ਤੋਂ ਵੀ ਰਾਹਤ ਦੇਖਣ ਨੂੰ ਮਿਲਦੀ ਹੈ। ਇਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ ਤਾਂ ਇਸਦੇ ਹੋਰ ਵੀ ਲਾਭ ਜਿਹੜੇ ਨੇ ਉਹ ਦੇਖਣ ਨੂੰ ਮਿਲਦੇ ਨੇ, ਜਿੱਦਾਂ ਕਿ ਭੁੰਨੀ ਹੋਈ ਅਦਰਕ ਦੇ ਵਿੱਚ ਇਹੋ ਜਿਹੇ ਗੁਣ ਪਾਏ ਜਾਂਦੇ ਨੇ ਜਿਹੜਾ ਬਲੱਡ ਸ਼ੂਗਰ ਨੂੰ ਵੀ ਕੰਟਰੋਲ ਕਰਦਾ। ਮਤਲਬ ਜਿਨ੍ਹਾਂ ਨੂੰ ਬਲੱਡ ਸ਼ੂਗਰ ਦੀ ਦਿੱਕਤ ਹੈ, ਪਰੇਸ਼ਾਨੀ ਹੈ, ਉਹ ਇਸ ਦਾ ਸੇਵਨ ਕਰ ਸਕਦੇ ਨੇ। ਭੁੰਨੀ ਹੋਈ ਅਦਰਕ ਖਾਣ ਨਾਲ ਭੁੱਖ ਵੀ ਘਟਦੀ ਹੈ, ਯਾਨੀ ਕਿ ਜਿਹੜੇ ਲੋਕ ਡਾਈਟ 'ਤੇ ਨੇ ਜਾਂ ਫਿਰ ਆਪਣਾ ਮੋਟਾਪਾ ਘਟਾਉਣਾ ਚਾਹੁੰਦੇ ਨੇ ਤਾਂ ਉਹ ਭੁੰਨੀ ਹੋਈ ਅਦਰਕ ਦਾ ਸੇਵਨ ਕਰਨ, ਜਿਸ ਦੇ ਨਾਲ ਉਹਨਾਂ ਦੇ ਮੋਟਾਪੇ ਘਟਾਉਣ ਦੇ ਵਿੱਚ ਉਹਨਾਂ ਨੂੰ ਮਦਦ ਮਿਲ ਸਕਦੀ ਹੈ। ਇਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ ਤਾਂ ਅਦਰਕ ਦਾ ਕਾੜਾ ਬਣਾ ਕੇ ਪੀਣ ਦੇ ਨਾਲ ਇਮਿਊਨਿਟੀ ਦੇ ਵਿੱਚ ਵੀ ਵਾਧਾ ਦੇਖਣ ਨੂੰ ਮਿਲਦਾ। ਜਿੱਦਾਂ ਕਿ ਹਜੇ ਤੁਸੀਂ ਸੁਣਿਆ ਕਿ ਅਦਰਕ ਦੇ ਨਾਲ ਸਰੀਰ ਨੂੰ ਕਿੰਨੇ ਲਾਭ ਮਿਲਦੇ ਨੇ, ਕਿੰਨੀਆਂ ਬਿਮਾਰੀਆਂ ਜਿਹੜੀਆਂ ਉਹ ਦੂਰ ਹੋ ਜਾਂਦੀਆਂ ਨੇ। ਅਤੇ ਇਸ ਦੇ ਨਾਲ ਨਾਲ ਹੋਰ ਜਾਣਕਾਰੀ ਦੇ ਲਈ ਸਾਡੇ ਨਾਲ ਬਣੇ ਰਹੋ Charcha news ਚੈਨਲ 'ਤੇ। ਆਯੁਰਵੈਦਿਕ ਦੇ ਮੁਤਾਬਿਕ ਭੁੰਨੀ ਹੋਈ ਅਦਰਕ ਖਾਣ ਦੇ ਕੀ ਕੀ ਫਾਇਦੇ ਨੇ, ਅੱਜ ਅਸੀਂ ਗੱਲਬਾਤ ਕਰਾਂਗੇ। ਵੈਸੇ ਤਾਂ ਅਦਰਕ ਖਾਣ ਦੇ ਕਾਫੀ ਫਾਇਦੇ ਨੇ, ਪਰ ਉੱਥੇ ਹੀ ਭੁੰਨੀ ਹੋਈ ਅਦਰਕ ਖਾਣਾ ਉਸਦੇ ਕੀ ਫਾਇਦੇ ਨੇ, ਉਹ ਅੱਜ ਗੱਲ ਕਰਾਂਗੇ ਆਪਾਂ। ਵੈਸੇ ਤਾਂ ਅਦਰਕ ਸਰਦੀਆਂ ਦੇ ਵਿੱਚ ਬਹੁਤ ਹੀ ਜ਼ਿਆਦਾ ਗੁਣਕਾਰੀ ਹੁੰਦੀ ਹੈ, ਪਰ ਉੱਥੇ ਹੀ ਗੱਲ ਕੀਤੀ ਜਾਵੇ ਤਾਂ ਭੁੰਨੀਆਂ ਹੋਈਆਂ ਜਿਹੜੀਆਂ ਅਦਰਕ ਹੁੰਦੀਆਂ ਨੇ, ਉਹ ਲੋਕਾਂ ਵਾਸਤੇ ਵਰਦਾਨ ਵੀ ਸਾਬਿਤ ਹੁੰਦੀਆਂ ਨੇ। ਭੁੰਨੀ ਹੋਈ ਅਦਰਕ ਨੂੰ ਕਈ ਤਰ੍ਹਾਂ ਦੇ ਨਾਲ ਡਾਈਟ ਦੇ ਵਿੱਚ ਐਡ ਕੀਤਾ ਜਾ ਸਕਦਾ ਹੈ, ਜਿਸ ਤੋਂ ਬਾਅਦ ਸਰੀਰ ਨੂੰ ਕਾਫੀ ਲਾਭ ਦੇਖਣ ਨੂੰ ਮਿਲਦੇ ਨੇ ਅਤੇ ਜਿਸ ਦੇ ਨਾਲ ਸਰੀਰ ਜਿਹੜਾ ਉਹ ਵੀ ਤੰਦਰੁਸਤ ਰਹਿੰਦਾ। ਹੁਣ ਗੱਲ ਕਰਦੇ ਹਾਂ ਕਿ ਅਦਰਕ ਖਾਣ ਦੇ ਕੀ ਫਾਇਦੇ ਨੇ। ਰੋਜ਼ਾਨਾ ਅਗਰ ਅਸੀਂ ਭੁੰਨੀ ਹੋਈ ਅਦਰਕ ਖਾਂਦੇ ਹਾਂ ਤਾਂ ਉਸ ਦੇ ਨਾਲ ਪਾਚਨ ਕਿਰਿਆ ਵੀ ਤੇਜ਼ ਹੋ ਜਾਂਦੀ ਹੈ ਅਤੇ ਜਿਸ ਦੇ ਨਾਲ ਕਈ ਮੁਸ਼ਕਲਾਂ ਦੂਰ ਹੋ ਜਾਂਦੀਆਂ ਨੇ। ਜਿਹੜੇ ਵੀ ਰੋਜ਼ ਭੁੰਨੀ ਹੋਈ ਅਦਰਕ ਖਾਂਦੇ ਨੇ, ਉਸ ਦੇ ਨਾਲ ਨਾਲ ਅਸੀਂ ਗੱਲ ਕਹਿ ਸਕਦੇ ਹਾਂ ਕਿ ਪਾਚਨ ਕਿਰਿਆ ਜਿਹੜੀ ਹੈ, ਪਾਚਨ ਕਿਰਿਆ ਦੇ ਨਾਲ ਜਿੰਨੀ ਵੀ ਜੁੜੀਆਂ ਸਮੱਸਿਆਵਾਂ ਨੇ, ਉਹ ਦੂਰ ਹੋ ਸਕਦੀਆਂ ਨੇ। ਉਸ ਦੇ ਨਾਲ ਨਾਲ ਭੁੰਨੀ ਹੋਈ ਅਦਰਕ ਖਾਣ ਦੇ ਨਾਲ ਜੋੜਾਂ ਦਾ ਦਰਦ ਜਿਹੜਾ ਉਸ ਤੋਂ ਵੀ ਰਾਹਤ ਦੇਖਣ ਨੂੰ ਮਿਲਦੀ ਹੈ।
ਇਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ ਤਾਂ ਇਸ ਦੇ ਹੋਰ ਵੀ ਲਾਭ ਜਿਹੜੇ ਨੇ ਉਹ ਦੇਖਣ ਨੂੰ ਮਿਲਦੇ ਨੇ, ਜਿੱਦਾਂ ਕਿ ਭੁੰਨੀ ਹੋਈ ਅਦਰਕ ਦੇ ਵਿੱਚ ਇਹੋ ਜਿਹੇ ਗੁਣ ਪਾਏ ਜਾਂਦੇ ਨੇ ਜਿਹੜਾ ਬਲੱਡ ਸ਼ੂਗਰ ਨੂੰ ਵੀ ਕੰਟਰੋਲ ਕਰਦਾ। ਮਤਲਬ ਜਿਨ੍ਹਾਂ ਨੂੰ ਬਲੱਡ ਸ਼ੂਗਰ ਦੀ ਦਿੱਕਤ ਹੈ, ਪਰੇਸ਼ਾਨੀ ਹੈ, ਉਹ ਇਸ ਦਾ ਸੇਵਨ ਕਰ ਸਕਦੇ ਨੇ। ਭੁੰਨੀ ਹੋਈ ਅਦਰਕ ਖਾਣ ਨਾਲ ਭੁੱਖ ਵੀ ਘਟਦੀ ਹੈ, ਯਾਨੀ ਕਿ ਜਿਹੜੇ ਲੋਕ ਡਾਈਟ 'ਤੇ ਨੇ ਜਾਂ ਫਿਰ ਆਪਣਾ ਮੋਟਾਪਾ ਘਟਾਉਣਾ ਚਾਹੁੰਦੇ ਨੇ ਤਾਂ ਉਹ ਭੁੰਨੀ ਹੋਈ ਅਦਰਕ ਦਾ ਸੇਵਨ ਕਰਨ, ਜਿਸ ਦੇ ਨਾਲ ਉਹਨਾਂ ਦੇ ਮੋਟਾਪੇ ਘਟਾਉਣ ਦੇ ਵਿੱਚ ਉਹਨਾਂ ਨੂੰ ਮਦਦ ਮਿਲ ਸਕਦੀ ਹੈ। ਇਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ ਤਾਂ ਅਦਰਕ ਦਾ ਕਾੜਾ ਬਣਾ ਕੇ ਪੀਣ ਦੇ ਨਾਲ ਇਮਿਊਨਿਟੀ ਦੇ ਵਿੱਚ ਵੀ ਵਾਧਾ ਦੇਖਣ ਨੂੰ ਮਿਲਦਾ। ਜਿੱਦਾਂ ਕਿ ਹਜੇ ਤੁਸੀਂ ਸੁਣਿਆ ਕਿ ਅਦਰਕ ਦੇ ਨਾਲ ਸਰੀਰ ਨੂੰ ਕਿੰਨੇ ਲਾਭ ਮਿਲਦੇ ਨੇ, ਕਿੰਨੀਆਂ ਬਿਮਾਰੀਆਂ ਜਿਹੜੀਆਂ ਉਹ ਦੂਰ ਹੋ ਜਾਂਦੀਆਂ ਨੇ। ਤੇ ਇਸ ਦੇ ਨਾਲ ਨਾਲ ਹੋਰ ਜਾਣਕਾਰੀ ਦੇ ਲਈ ਸਾਡੇ ਨਾਲ ਬਣੇ ਰਹੋ Charcha news ਚੈਨਲ 'ਤੇ।